ਇੱਕ ਗੱਡੀ ਬਰਾਮਦ ਕੀਤੀ ਗਈ ਹੈ। ਮੋਹਾਲੀ ਦੇ ਸੈਕਟਰ 91 ਤੋਂ ਇਹ ਗ੍ਰਿਫਤਾਰੀ ਹੋਈ ਹੈ। ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ ਇਹ ਮੁਲਜ਼ਮ। ਤਾਂ ਵਿਕਰਮਜੀਤ ਤੇ ਯੂਆਪਾ ਦੇ ਤਹਿਤ 20 ਮਾਮਲੇ, ਯੂਆਪਾ ਦੇ ਸਣੇ 20 ਮਾਮਲੇ ਦਰਜ ਨੇ। ਸਰਹੱਦ ਪਾਰੋਂ ਹਥਿਆਰ ਅਤੇ ਨਸ਼ਾ ਤਸਕਰੀ ਦੇ ਵਿੱਚ ਵੀ ਇਹ ਸ਼ਾਮਲ ਸੀ। ਤਾਂ ਤਸਵੀਰ ਤੁਹਾਨੂੰ ਦਿਖਾ ਪਾ ਰਹੇ ਹਾਂ, ਲਾਰੈਂਸ ਦਾ ਬਿਲਕੁਲ ਕਰੀਬੀ ਇਹ ਦੱਸਿਆ ਜਾ ਰਿਹਾ ਹੈ Vikramjit। AGTF anti gangster task force ਦੇ ਵੱਲੋਂ ਇਹ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦੱਸ ਦਈਏ ਕਿ ਲਾਰੈਂਸ ਅਤੇ Goldy Brar ਦਾ ਇਹ ਗੁਰਗਾ ਦੱਸਿਆ ਜਾ ਰਿਹਾ ਹੈ, ਉਸੇ ਗੈਂਗ ਦਾ ਇਹ ਗੁਰਗਾ ਦੱਸਿਆ ਜਾ ਰਿਹਾ ਹੈ। ਵਿਕਰਮਜੀਤ ਸਿੰਘ ਉਰਫ ਵਿੱਕੀ ਇਸ ਦਾ ਨਾਂ ਹੈ ਔਰ ਉਸ ਤੋਂ ਬਰਾਮਦਗੀ ਵੀ ਹੋਈ ਹੈ। ਦੱਸਦੀ ਕਿ ਇੱਕ ਪਿਸਟਲ ਮਿਲੀ ਹੈ, 8 ਜ਼ਿੰਦਾ ਕਾਰਤੂਸ ਮਿਲੇ ਨੇ, ਇੱਕ ਗੱਡੀ ਬਰਾਮਦ ਕੀਤੀ ਗਈ ਹੈ ਔਰ ਸੈਕਟਰ 91 ਤੋਂ ਗ੍ਰਿਫਤਾਰੀ ਹੋਈ ਹੈ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਜਾਣਕਾਰੀ ਔਰ ਕਿਵੇਂ ਇਸ ਦੀ ਗ੍ਰਿਫਤਾਰੀ ਹੋਈ ਹੈ, ਕੀ ਸੂਚਨਾ ਸੀ ਪੁਲਿਸ ਦੇ ਕੋਲ?
ਦੇਖੋ ਗੁਰਜੋਤ, ਕਹਿ ਸਕਦੇ ਹਾਂ ਇੱਕ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ। ਇਹਦੇ ਵਿੱਚ anti gangster task force Punjab ਦੀ ਉਸ ਨੂੰ ਇੱਕ ਇਨਪੁਟ ਸੀ, ਅਫਸਰਾਂ ਨੂੰ ਇੱਕ ਇਨਪੁਟ ਸੀਗਾ ਕਿ ਸੈਕਟਰ 91 ਮੋਹਾਲੀ ਦੇ ਵਿੱਚ ਫੋਰਚੂਨਰ ਗੱਡੀ ਦੇ ਵਿੱਚ, ਸਫੇਦ ਕਲਰ ਦੀ ਫੋਰਚੂਨਰ ਗੱਡੀ ਦੇ ਵਿੱਚ ਇੱਕ ਲਾਰੈਂਸ ਤੇ Goldy Brar ਦਾ ਖਾਸ ਵਿਕਰਮਜੀਤ ਉਹ ਉੱਥੇ ਪਹੁੰਚ ਰਿਹਾ, ਜਿਹਦੇ ਕੋਲ ਅਵੈਧ ਇਲੀਗਲ ਵੈਪਨ ਵੀ ਹੈਗਾ। ਜਦ ਉਸ ਨੂੰ ਫੜਿਆ ਤੇ ਉਹਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਡੀਜੀਪੀ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ, 20 ਮਾਮਲੇ ਦਰਜ ਨੇ, UAPA ਦਾ ਵੀ ਮਾਮਲਾ ਇਹਦੇ ਤੇ ਦਰਜ ਨੇ ਤੇ ਕ੍ਰਾਸ ਬਾਰਡਰ ਜਿਹੜੀ ਵੈਪਨਸ ਦੀ ਤਸਕਰੀ ਹੋਵੇ, ਚਾਹੇ ਉਹ ਡਰੱਗ ਤਸਕਰੀ ਹੋਵੇ, ਇਹਦੇ 'ਚ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜੋ ਕਿ ਹੁਣ ਡੀਜੀਪੀ ਵੱਲੋਂ ਵੀ ਜਾਣਕਾਰੀ ਇਸ ਪੂਰੇ ਮਾਮਲੇ 'ਚ ਦਿੱਤੀ ਗਈ ਹੈ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਥੇ ਪਹੁੰਚਿਆ ਸੀਗਾ, ਲੇਕਿਨ ਉਸ ਤੋਂ ਪਹਿਲਾਂ ਪੁਲਿਸ ਨੂੰ ਇੱਕ ਇਨਪੁਟ ਸੀ ਔਰ ਇਨਪੁਟ ਦੇ ਆਧਾਰ ਤੇ ਉੱਤੇ ਪੂਰੀ ਏਰੀਆ ਜਿਹੜਾ ਹੈ ਉਹ ਸੀਲ ਕੀਤਾ ਹੋਇਆ ਸੀਗਾ। ਬੜੇ ਹੀ ਗੁਪਚੁਪ ਤਰੀਕੇ ਨਾਲ ਇਹ ਪੂਰਾ ਆਪਰੇਸ਼ਨ ਹੋਇਆ, ਕਿਉਂਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਭਨਕ ਲੱਗਦੀ ਹੈ ਤਾਂ ਉੱਥੇ ਉਹ ਜਿਹੜੇ gangster ਨੇ ਜਾਂ ਸ਼ੂਟਰ ਹੈ ਉਹ ਭੱਜ ਜਾਂਦਾ। ਇਸ ਕਰਕੇ ਬਹੁਤ ਹੀ ਸੀਕ੍ਰੇਟ ਇਨਫੋਰਮੇਸ਼ਨ ਤੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਔਰ ਇਸ ਨੂੰ ਕਾਬੂ ਕਰ ਲਿਆ ਗਿਆ।
ਜੀ
ਕਿ 8 ਜਿੰਦਾ ਕਾਰਤੂਸ, ਇੱਕ ਪਿਸਟਲ ਤੇ ਇੱਕ ਗੱਡੀ ਇਹਦੇ ਕੋਲੋਂ ਹੁਣ ਰਿਕਵਰ ਹੋਈ ਹੈ। ਹੋਰ ਵੀ ਪੁੱਛਗਿੱਛ ਦੱਸਿਆ ਜਾ ਰਿਹਾ ਹੈ ਕਿ ਆਖਿਰ ਇੱਥੇ ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਪਹੁੰਚਿਆ ਸੀਗਾ ਤੇ ਉਹਦਾ ਇਰਾਦਾ ਕੀ ਸੀ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਸਾਰਾ ਕੁਝ ਹੁਣ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਏਗੀ, ਹੋਰ ਕਿੱਥੇ ਕਿੱਥੇ ਤੱਕ ਤਾਰ ਜੁੜਦੇ ਨੇ, ਕੀ ਕੁਝ ਅੱਗੇ ਪਲੈਨਿੰਗ ਜਿਹੜੀ ਹੈ ਉਹ ਕੀਤੀ ਗਈ ਸੀ। ਉਧਰ ਤਲਵੰਡੀ ਸਾਬੋ ਦੇ ਵਿੱਚ ਕਿਸਾਨਾਂ ਨੇ ਐਸਡੀਐਮ ਦਫ਼ਤਰ ਘੇਰਿਆ ਹੈ। ਤਲਵੰਡੀ ਸਾਬੋ ਦੇ ਐਸਡੀਐਮ ਨੂੰ ਬੰਦੀ ਬਣਾਇਆ ਗਿਆ। ਐਸਡੀਐਮ ਨੂੰ ਦੱਸੇ ਕਿ ਕਰੀਬ 5 ਘੰਟੇ ਤੱਕ ਬੰਦ ਰੱਖਿਆ ਗਿਆ ਹੈ। ਐਸਡੀਐਮ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਹੈ। ਤਾਂ ਏਡੀਸੀ ਅਤੇ ਪੁਲਿਸ ਨੇ ਪਹੁੰਚ ਕੇ ਕਿਸਾਨਾਂ ਨੂੰ ਸ਼ਾਂਤ ਕਰਵਾਇਆ। ਕਿਸਾਨਾਂ ਨੇ ਏਡੀਸੀ ਦੇ ਭਰੋਸੇ ਤੋਂ ਬਾਅਦ ਧਰਨਾ ਚੁੱਕਿਆ ਹੈ। ਗੈਸ ਪਾਈਪਲਾਈਨ ਪਾਉਣ ਵਾਲੀ ਕੰਪਨੀ ਦੇ ਵੱਲੋਂ ਮੁਆਵਜ਼ਾ ਨਾ ਦੇਣ ਦਾ ਕਿਸਾਨ ਧਰਨਾ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਖੇਤਾਂ ਦੇ ਵਿੱਚੋਂ ਪਾਈਪਾਂ ਜਿਹੜੀਆਂ ਨੇ ਉਹ ਗੈਸ ਪਾਈਪ ਲਾਈਨ ਕੰਪਨੀ ਦੇ ਵੱਲੋਂ ਤਾਂ ਕੱਢ ਲਈਆਂ ਗਈਆਂ, ਪਰ ਉਹਨਾਂ ਦਾ ਜਿਹੜਾ ਬਣਦਾ ਨੁਕਸਾਨ ਦਾ ਮੁਆਵਜ਼ਾ ਹੈ ਉਹ ਨਹੀਂ ਦਿੱਤਾ ਗਿਆ।
ਇੱਕ ਵਾਰੀ ਨਵੇਂ ਆਏ ਹੈ, ਅਸੀਂ ਇਹਨਾਂ ਨਵੇਂ ਆਇਆਂ ਦਾ ਸਾਨੂੰ ਜਿਹੜਾ ਬਾਰ-ਬਾਰ ਰਿਪੀਟ ਕੀਤਾ, ਅਸੀਂ ਨਹੀਂ ਚਾਹੁੰਦੇ ਸੀ ਤਰ੍ਹਾਂ ਹੋਵੇ।
ਇਸ ਨੂੰ ਲੈ ਕੇ ਐਸਡੀਐਮ ਨੂੰ ਦੱਸਦੇ ਕਿ 5 ਘੰਟੇ ਤੱਕ ਬੰਦੀ ਬਣਾਇਆ ਗਿਆ ਹੈ।
ਕੰਪਨੀ ਦੇ ਨਾਲ ਜਿਹੜਾ ਹੈ ਇੱਕ ਸਾਰਿਆਂ ਦਾ ਸਮਝੌਤਾ ਹੋਇਆ ਸੀ।
ਤਸਵੀਰਾਂ ਸਾਹਮਣੇ ਆਈਆਂ।
ਪੂਰੇ ਇੱਥੋਂ ਰਾਮੇ ਤੋਂ ਲੈ ਕੇ ਧੁਰ ਤੱਕ, ਰਾਮਾ ਤੇ ਰਾਮਸਰਾ ਦੋ ਪਿੰਡ ਹਜੇ ਵੀ ਰਹਿੰਦੇ ਆ। ਡਿਪਟੀ ਸਾਹਿਬ ਆ ਗਏ, ਅਧਿਕਾਰੀ ਆਉਣ।
ਅੱਜ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਇਹਨਾਂ ਦੇ ਸਾਰਾ ਅਮਲਾ ਫੈਲਿਆ ਜਿਹੜਾ ਇੱਥੇ ਐਸਪੀ ਅਜੇ ਗਾਂਧੀ ਜੀ ਤੇ ਏਡੀਸੀ ਹੈ ਜਿਹੜੀ ਮੈਡਮ, ਉਹ ਆਏ ਹੈ। ਉਹਨਾਂ ਨੇ ਪੂਰਨ ਤੌਰ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਜਿਹੜਾ ਸਮਝੌਤਾ ਹੈ ਇਨ ਬਿਨ ਇਹਨੂੰ ਲਾਗੂ ਕਰਾਂਗੇ, ਸਿਰੇ ਚੜਾਵਾਂਗੇ। ਇਸ ਦੇ ਲਈ ਅੱਜ ਜਿਹੜਾ ਐਸਡੀਐਮ ਦਾ ਘਿਰਾਓ ਹੈ, ਅਸੀਂ ਇੱਕ ਵਾਰੀ ਐਸਡੀਐਮ ਸਾਹਿਬ ਦਾ ਘਿਰਾਓ ਛੱਡਤਾ, ਪਰ ਸਾਡਾ ਜਿਹੜਾ ਧਰਨਾ ਹੈ ਉਹ ਉਵੇਂ ਜਾਰੀ ਉਸ ਜਗ੍ਹਾ ਤੇ ਰਹਿਣਾ ਲੈਣੇ ਵਾਲੇ ਦੇ ਵਿੱਚ। ਜੇ ਸਾਡੀ ਗੱਲ ਨੂੰ ਮੁੜ ਅਣਗੌਲਿਆ ਕਰਦੇ ਆ ਕੋਈ ਵੀ ਅਧਿਕਾਰੀ ਚਾਹੇ ਸਰਕਾਰ, ਅਸੀਂ ਮੁੜ ਇਸ ਰਸਤੇ ਨੂੰ ਚੁਣਾਂਗੇ, ਸਾਡੀ ਮਜਬੂਰੀ ਬਣਨੀ ਹੈ। ਇਸ ਲਈ ਅਸੀਂ ਤੁਹਾਡੇ ਇਸ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ, ਇੱਕ ਵਾਰੀ ਸਮਾਪਤੀ ਹੈ, ਲਿਖਤੀ ਤੌਰ ਤੇ ਐਸਐਸਪੀ ਸਾਹਿਬ ਨਵੇਂ ਆਏ ਹੈ, ਉਹਨਾਂ ਨੂੰ ਦੇਣਾ ਹੈ। ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਪਰਸੋਂ ਬੈਠ ਕੇ ਇਹਦਾ ਨਿਬੇੜੇ ਵਾਲੇ ਫੈਸਲੇ 'ਚ ਲੈ ਕੇ ਜਾਂਦੇ ਆ। ਡੀਸੀ ਸਾਹਿਬ ਉਹਨਾਂ ਦੀ ਆਪਦੀ ਮਰਜ਼ੀ ਹੈ ਜਾਂ ਵਿੱਚ ਲਮਕਾਉਂਦੇ ਆ। ਅਸੀਂ ਇਸ ਮਸਲੇ ਨੂੰ ਸਿਰੇ ਲਾਏ ਬਿਨਾਂ ਇਹਦਾ ਕਦੇ ਵੀ ਜਿਹੜਾ ਆਪਦਾ ਹੱਕ ਹੈ, ਅਧਿਕਾਰ ਹੈ, ਉਹ ਛੱਡਾਂਗੇ ਨਹੀਂ। ਲਿਖਤੀ ਸਮਝੌਤਾ ਇਨ ਬਿਨ ਸਾਰੇ ਦਾ ਸਾਰਾ ਲਾਗੂ ਕਰਾ ਕੇ ਰਹਾਂਗੇ।